ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ, ਇਹ ਕਿਹੜੇ ਮੁੱਦੇ ਤੇ ਹੋਈ ਹੈ?
ਅੱਜ ਦੀ ਜਿਹੜੀ ਮੀਟਿੰਗ ਆ, ਸੂਬਾ ਕਮੇਟੀ ਵੱਲੋਂ ਜਿਹੜੀ ਆ ਹੁਸ਼ਿਆਰਪੁਰ ਪਲਾਂਟ ਦੇ ਵਿੱਚ ਕੀਤੀ ਗਈ ਆ। ਇਹ ਜਿਹੜੀ ਮੀਟਿੰਗ ਸੀਗੀ, ਇਹਦੇ ਵਿੱਚ ਮੁੱਖ ਏਜੰਡੇ ਸੀਗੇ ਵੀ ਜੋ ਹੈੱਡ ਆਫਿਸ ਵੱਲੋਂ ਲਗਾਤਾਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਜੋ ਮੰਗਾਂ ਨੂੰ ਪ੍ਰਵਾਨ ਵੀ ਕਰ ਲਿਆ ਗਿਆ, ਪਰ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਉਹਦੀ ਪ੍ਰੋਸੀਡਿੰਗ ਨਹੀਂ ਜਾਰੀ ਕੀਤੀ, ਉਹਦੇ ਮੁੱਦਿਆਂ ਨੂੰ ਲੈ ਕੇ ਸੀ। ਇੱਕ ਸੀ ਜਿਹੜੇ ਪਲਾਂਟਾਂ ਦੇ ਵਿੱਚ ਠੇਕਿਆਂ ਨੂੰ ਬੜਾਵਾ ਦਿੱਤਾ ਜਾ ਰਿਹਾ, ਠੇਕੇਦਾਰੀ ਸਿਸਟਮ ਨੂੰ ਲੈ ਕੇ, ਉਹਦਾ ਕਰਕੇ ਮੀਟਿੰਗ ਕੀਤੀ ਗਈ ਆ। ਉਹ ਮੀਟਿੰਗ ਕਰਨ ਤੋਂ ਉਪਰੰਤ ਜਿਹੜੀ ਸਮੂਹ ਵੇਰਕਾ ਮਿਲ ਤੇ cattle feed plant outsource union Punjab ਦੀ ਸੂਬਾ ਕਮੇਟੀ ਵੱਲੋਂ ਇਹ ਮਤੇ ਪਾਸ ਕੀਤੇ ਗਏ ਨੇ ਵੀ ਜਿਹੜੀ ਆਉਣ ਵਾਲੀ 24 ਤਰੀਕ ਆ, 24 ਸਤੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਸਮੂਹ ਪਲਾਂਟਾਂ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਊ, ਜੇ ਮੰਨੀਆਂ ਹੋਈਆਂ ਮੰਗਾਂ ਦੀਆਂ ਪ੍ਰੋਸੀਡਿੰਗ ਜਾਰੀ ਨਾ ਕੀਤੀ ਗਈ। ਅਤੇ ਜਿਹੜੀ ਮੇਨ ਇੱਥੇ ਹੁਸ਼ਿਆਰਪੁਰ ਦੇ ਵਿੱਚ ਮੀਟਿੰਗ ਕਰਨ ਦਾ ਮੇਨ ਮਕਸਦ ਸੀਗਾ ਵੀ ਜਿਹੜਾ ਬੈਲਰ ਸੈਕਸ਼ਨ ਨੂੰ ਠੇਕੇ ਤੇ ਦਿੱਤਾ ਜਾ ਰਿਹਾ, ਬਾਹਰਲੀ ਕੰਪਨੀ ਨੂੰ ਦਿੱਤਾ ਜਾ ਰਿਹਾ, ਉਹ ਬੜਾਵੇ ਨੂੰ ਰੋਕਣ ਵਾਸਤੇ ਅੱਜ ਜੀਐਮ ਸਾਹਿਬ ਨਾਲ, ਚੇਅਰਮੈਨ ਸਾਹਿਬ ਨਾਲ ਮੀਟਿੰਗ ਕੀਤੀ ਆ, ਉਹਨਾਂ ਨੂੰ ਭਰੋਸਾ ਵੀ ਦਵਾਇਆ ਗਿਆ। ਪਰ ਜੇ ਫਿਰ ਵੀ ਇਹਦੇ ਤੇ ਠੇਕੇ ਤੇ ਦਿੱਤਾ ਗਿਆ ਆ ਬੋਇਲਰ ਨੂੰ, ਤਾਂ ਪੂਰੇ ਪੰਜਾਬ ਦੇ ਵਿੱਚ ਇਹਦੇ ਖਿਲਾਫ ਜਿਹੜਾ ਪੂਰਾ ਡਟ ਕੇ ਵਿਰੋਧ ਕਰਾਂਗੇ ਤੇ ਤਗੜਾ ਸੰਘਰਸ਼ ਕਰਾਂਗੇ।